ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਨਿਊ ਸਟਾਕ ਆਇਆ, ਇਹ ਰਾਮ ਟੈਕਸ ਦਾ ਹੈ। ਰਾਮ ਟੈਕਸ ਬਾਰੇ ਐਕਸਪਲੇਨ ਕਰਨ ਦੀ ਕੋਈ ਜ਼ਰੂਰਤ ਨਹੀਂ, ਸਭ ਨੂੰ ਹੀ ਪਤਾ ਹੈ ਕਿ ਰਾਮ ਟੈਕਸ ਦੀ ਕਲੈਕਸ਼ਨ ਕਿੱਦਾਂ ਦੀ ਹੁੰਦੀ ਹੈ। ਆ ਦੇਖੋ ਜੀ, ਫਸਟ ਆਰਟੀਕਲ ਹੈ ਜਿਹੜਾ, ਦੇਖੋ ਇਹ ਸੈਂਟਰ ਚ ਆਊਗਾ। ਬਹੁਤ ਸੋਹਣਾ ਪ੍ਰਿੰਟ ਔਰ ਬਹੁਤ ਸੋਹਣਾ ਆਹ ਸਾਰੀ ਐਮਬ੍ਰੋਇਡਰੀ ਹੋਈ ਹੋਈ ਹੈ। ਇਹ ਸਾਰੇ ਚ ਐਮਬ੍ਰੋਇਡਰੀ ਹੋਈ ਹੋਈ ਹੈ। ਇਹ ਪ੍ਰਿੰਟ ਹੈ, ਇਹ ਸਾਈਡਾਂ ਤੇ ਆਊਗਾ, ਇਹ ਸੈਂਟਰ ਚ ਆਊਗਾ। ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਫਰੰਟ ਬੈਕ ਸੇਮ ਹੀ ਹੈ ਜੀ, ਪ੍ਰਿੰਟ ਪ੍ਰਿੰਟ ਔਰ ਵਰਕ। ਲੋ ਤੁਹਾਨੂੰ ਦਿਖਾਉਂਦੇ ਆ। ਇਹ ਹੈ ਫਰੰਟ, ਇਧਰਲੀ ਸਾਈਡ ਆ ਗਿਆ ਇਹ, ਇਹ ਆ ਗਿਆ ਬੈਕ, ਬੈਕ ਸਾਈਡ ਆ ਗਈ ਇਹ। ਆ ਨੀਚੇ ਆ ਗਈਆਂ ਇਹਦੀਆਂ ਬਾਜੂ, ਇਹ ਆ ਗਈਆਂ ਬਾਜੂ। ਬਹੁਤ ਪਿਆਰਾ ਸੂਟ ਹੈ ਜੀ। ਇਹ ਦੇਖੋ, ਇਹ ਆ ਗਿਆ ਇਹਦਾ ਪਿਆਰਾ ਜਿਹਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਦੇਖੋ। ਦੇਖੋ ਜੀ, ਮੋਡਾਲ ਸਿਲਕ ਦਾ ਦੁਪੱਟਾ, ਬਹੁਤ ਪਿਆਰਾ ਖੁੱਲਾ ਚੌੜਾ, ਢਾਈ ਮੀਟਰ ਦਾ ਦੁਪੱਟਾ ਹੈ। ਰਾਇਲ ਲੁੱਕ ਦੇਣ ਵਾਲੇ ਨੇ ਜੀ। ਰਾਮ ਟੈਕਸ ਆਪਣੇ ਆਪ 'ਚ ਇੱਕ ਵੱਡਾ ਬ੍ਰਾਂਡ ਹੈ। ਇਹ ਸਾਰੇ ਇਹਦੇ ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ ਸੂਟਾਂ ਦੇ। ਇਹ ਨੈਕਸਟ ਆ ਗਿਆ, ਇਹ ਦੇਖੋ ਬਹੁਤ ਪਿਆਰਾ, ਇਹਦੇ ਨਾਲ ਦਾ ਹੀ ਹੈ, ਫਸਟ ਦੇ ਨਾਲ ਦਾ। ਅੰਬੀ ਬਣੀ ਹੋਈ ਹੈ ਘੇਰੇ ਤੇ। ਇਹ ਵੀ ਰਾਮ ਟੈਕਸ ਦਾ ਜੀ। ਇਹ ਤਿੰਨ ਮੀਟਰ ਦੀ ਸ਼ਰਟ ਹੈ ਜੀ, ਜਿੰਨੇ ਹੈਲਦੀ ਤੋਂ ਹੈਲਦੀ ਲੇਡੀ ਦਾ ਆਰਾਮ ਨਾਲ ਬਣ ਸਕਦਾ ਇਹ ਸੂਟ। ਕਈ ਭੈਣਾਂ ਨੂੰ ਦਿੱਕਤ ਆਉਂਦੀ ਹੈ ਕਿ ਘੇਰਾ ਸਹੀ ਨਹੀਂ ਬਣਦਾ, ਬਿਲਕੁਲ ਆਰਾਮ ਨਾਲ ਬਣੂ। ਇਹ ਤਿੰਨ ਮੀਟਰ ਦਾ ਸੂਟ ਹੈ, ਜਿੰਨਾ ਮਰਜ਼ੀ ਖੁੱਲਾ ਚੌੜਾ ਤੁਸੀਂ ਬਣਾਓ, ਕੋਈ ਦਿੱਕਤ ਨਹੀਂ ਆਊਗੀ ਸੂਟ ਬਣਾਉਣ ਚ। ਆਹ ਦੇਖੋ ਬੈਕ ਸਾਈਡ ਕਿੰਨੀ ਪਿਆਰੀ ਹੈ, ਉੱਪਰ ਬੈਕ ਸਾਈਡ ਤੇ ਸਾਰੇ ਵਰਕ ਹੋਇਆ ਹੋਇਆ। ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਆ ਗਈਆਂ ਇਹਦੀ ਬਾਜੂ, ਇੱਥੋਂ ਉੱਪਰ ਇਹ ਬਾਜੂ ਹੈ, ਬਾਜੂ ਦਾ ਵਰਕ ਹੈ ਜੀ, ਇਹ ਬਾਜੂ ਦੀ ਬਾਉਂਡਰੀ ਹੈ ਇਹ ਸਾਰੀ ਉੱਪਰ। ਇਸ ਤੋਂ ਇਧਰਲੀ ਸਾਈਡ ਇਹ ਆ ਗਿਆ ਘੇਰੇ ਦਾ, ਪਿਛਲੇ ਬੈਕ ਸਾਈਡ ਦੇ ਘੇਰੇ ਦਾ। ਇਹਦਾ ਦੁਪੱਟਾ ਬਹੁਤ ਪਿਆਰਾ ਜੀ, ਉਹੀ ਮੋਡਾਲ ਸਿਲਕ ਦਾ। ਇਹ ਦੇਖੋ ਕੁਝ ਇਦਾਂ ਦੀ ਲੁੱਕ ਹੈ ਇਹਦੀ।
ਨੈਕਸਟ ਆ ਗਿਆ, ਇਹ ਦੇਖੋ, ਇਹਦਾ ਅਲੱਗ ਡਿਜ਼ਾਈਨ ਹੈ। ਸੈਂਟਰ 'ਚ ਇਹ ਸਾਰਾ ਰੇਸ਼ਮ ਵਰਕ ਹੈ ਜੀ। ਇਹ ਵਿੱਚ ਲੇਸ ਇਨਸਰਟ ਕੀਤੀ ਹੋਈ ਹੈ, ਕਾਟਨ ਦੀ ਲੇਸ ਹੈ। ਘੇਰੇ ਤੇ ਵਰਕ ਹੈ। ਇਹ ਸਾਰੇ ਰਾਮਟੈਕਸ ਦੇ ਰਾਇਲ ਜਿਹੀ ਲੁੱਕ ਦੇਣ ਵਾਲੇ ਨੇ। ਇਹ ਦੇਖੋ, ਇਹ ਆ ਗਿਆ ਇਹਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਹੈ। ਇਹ ਦੇਖੋ, ਇਹ ਲੁੱਕ ਆਊਗੀ ਇਸ ਦੀ। ਕਿੰਨਾ ਪਿਆਰਾ ਸੂਟ ਹੈ। ਨੈਕਸਟ ਆ ਗਿਆ, ਦੇਖੋ ਦੇਖੋ ਜੀ, ਇਹ ਕਿੰਨਾ ਪਿਆਰਾ ਆਰਟੀਕਲ ਹੈ। ਇਹ ਸਾਰਾ ਰੇਸ਼ਮ ਵਰਕ ਹੋਇਆ ਹੋਇਆ, ਨੀਚੇ ਇਹਦੇ ਲੇਸ ਲੱਗੀ ਹੋਈ ਹੈ, ਔਰਗੈਂਜਾ ਲੇਸ ਬਣਾ ਕੇ ਵਰਕ ਕਰਕੇ ਲਗਾਈ ਹੋਈ ਹੈ। ਰਾਮਟੈਕਸ ਦਾ ਇਹ ਵੀ ਕਿੰਨਾ ਪਿਆਰਾ ਸੂਟ ਹੈ। ਇਹ ਤਿੰਨ ਮੀਟਰ ਦੀਆਂ ਸ਼ਰਟਾਂ ਨੇ ਜੀ, ਕੋਈ ਦਿੱਕਤ ਨਹੀਂ ਆਊਗੀ। ਆਰਾਮ ਨਾਲ ਜਿੰਨਾ ਮਰਜ਼ੀ ਘੇਰ ਬਣਾਓ ਤੁਸੀਂ। ਇਹ ਆ ਗਿਆ ਇਹਦਾ ਦੁਪੱਟਾ, ਪਿਓਰ ਕੋਟਾ ਡੋਰੀਆ। ਇਹ ਇਹਦੀ ਲੁੱਕ ਆ ਗਈ ਸੂਟ ਦੀ, ਦੇਖੋ। ਦੇਖੋ ਜੀ, ਨੈਕਸਟ ਆ ਗਿਆ। ਇਹ ਤੇ ਵੀ ਸਾਰਾ ਰੇਸ਼ਮ ਵਰਕ ਹੋਇਆ ਹੋਇਆ। ਇਹ ਨੀਚੇ ਹੈ ਜਿਹੜਾ, ਇਹ ਲੇਸ ਇਨਸਰਟ ਕੀਤੀ ਹੋਈ ਹੈ, ਘੇਰਾ ਬਣਿਆ ਹੋਇਆ ਹੈ, ਇਹ ਸਾਰਾ ਵਰਕ ਕੀਤਾ ਹੋਇਆ ਹੈ ਜੀ। ਆ ਆ ਗਿਆ ਇਹਦਾ ਦੁਪੱਟਾ, ਇਹ ਆ ਗਈ ਇਹਦੀ ਲੁੱਕ। ਟੋਪੋ ਟੌਪ ਕੁਆਲਿਟੀ ਹੈ ਜੀ, ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਅਸੀਂ, ਬਿਲਕੁਲ ਬੈਸਟ ਤੋਂ ਬੈਸਟ ਕੁਆਲਿਟੀ ਦੇਵਾਂਗੇ। ਆਹ ਦੇਖੋ ਜੀ, ਨੈਕਸਟ ਆ ਗਿਆ। ਆਹ ਦੇਖੋ, ਇਹ ਸਾਰਾ ਰੇਸ਼ਮ ਵਰਕ ਆ, ਵਿੱਚ ਲੇਸ ਇਨਸਰਟ ਕੀਤੀ ਹੋਈ ਹੈ ਦੋ ਜਗ੍ਹਾ ਤੇ। ਆ ਗਿਆ ਇਹਦਾ ਦੁਪੱਟਾ, ਪਿਓਰ ਕੋਟਾ ਡੋਰੀਆ, ਬਿਲਕੁਲ ਸੌਫਟ ਕੋਟਾ ਡੋਰੀਆ। ਇਹ ਆ ਗਈ ਇਹਦੀ ਲੁੱਕ ਸੂਟ ਦੀ, ਦੇਖੋ। ਇਹਦੇ ਨਾਲ ਦਾ ਹੀ ਨੈਕਸਟ ਆ ਗਿਆ। ਇਹ ਦੇਖੋ, ਇਹਨਾਂ ਦੇ ਅਲੱਗ-ਅਲੱਗ ਕਲਰ ਨੇ ਜੀ। ਇਹਦਾ ਯੈਲੋ ਕਲਰ ਹੈ ਜਿਹੜਾ ਪਹਿਲਾਂ ਦਿਖਾਇਆ ਸੀ, ਉਹਦਾ ਮੋਵ ਜਿਹਾ ਸ਼ੇਡ ਸੀ। ਬਹੁਤ ਪਿਆਰੇ ਕਲਰ ਨੇ, ਮਿੱਠੇ ਜਿਹੇ ਕਲਰ ਨੇ ਗਰਮੀਆਂ 'ਚ ਪਾਉਣ ਵਾਲੇ। ਸੇਮ ਹੀ ਡਿਜ਼ਾਈਨਿੰਗ ਹੈ ਇਹਦੀ ਵੀ। ਆ ਦੇਖੋ ਸੂਟ ਦੀ ਲੁੱਕ।
ਦੇਖੋ ਜੀ ਨੈਕਸਟ ਸੂਟ, ਇਹ ਵੀ ਰੇਸ਼ਮ ਵਰਕ ਹੈ। ਆ ਵਿੱਚ ਲੇਸ ਇਨਸਰਟ ਕੀਤੀ ਹੋਈ ਹੈ। ਲੇਸ ਦੇ ਨਾਲ ਜਿਹੜਾ ਪੈਚ ਵਰਕ ਕੀਤਾ ਹੋਇਆ, ਇੱਥੇ ਵੀ ਰੇਸ਼ਮ ਦਾ ਵਰਕ ਕੀਤਾ ਹੋਇਆ, ਪੂਰਾ ਬਰੀਕ ਜਿਹਾ ਵਰਕ ਕੀਤਾ ਹੋਇਆ। ਨੀਚੇ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਇਹ ਆ ਗਿਆ ਜੀ ਇਹਦਾ ਦੁਪੱਟਾ। ਇਹ ਸਾਰੇ ਦੁਪੱਟੇ ਇਦਾਂ ਦੇ ਨੇ, ਅਸੀਂ ਖੋਲੇ ਨਹੀਂ ਕਿਉਂਕਿ ਇੱਕ ਦੁਪੱਟਾ ਦਿਖਾ ਦਿੰਨੇ ਆ ਤੁਹਾਨੂੰ। ਫੜੋ ਇੱਧਰੋਂ, ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਲੈਂਥ, ਵਿਡਥ, ਡਿਜ਼ਾਈਨਿੰਗ ਦੇਖੋ, ਇਹ ਕਿੰਨੇ ਸੋਹਣੇ ਲੱਡੂ ਜਿਹੇ ਲੱਗੇ ਹੋਏ ਨੇ। ਲੇਸ ਹੈ ਇਹ, ਕਿੰਨੀ ਪਿਆਰੀ ਹੈ ਦੇਖੋ। ਬਹੁਤ ਸੋਹਣਾ ਦੁਪੱਟਾ ਹੈ, ਬਿਲਕੁਲ ਚਾਹੇ ਇਹਨੂੰ ਮੁੱਠੀ 'ਚ ਬੰਦ ਕਰ ਲਓ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਨੈਕਸਟ ਆਰਟੀਕਲ ਆ ਗਿਆ, ਦੇਖੋ ਜੀ। ਇਹ ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ, ਸਭ ਦੇ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਪ੍ਰਿੰਟ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਇਹਦੀ ਬੈਕ ਸਾਈਡ ਦੇਖੋ, ਸੇਮ ਹੀ ਹੈ, ਵਰਕ ਕੀਤਾ ਹੋਇਆ ਬੈਕ ਸਾਈਡ ਤੇ। ਇੱਧਰ ਆ ਗਈਆਂ ਬਾਜੂ, ਇਹ ਆ ਗਈਆਂ ਬਾਜੂ ਇਸ ਦੀਆਂ। ਇਹ ਆ ਗਿਆ ਦੁਪੱਟਾ। ਦੁਪੱਟਾ ਬਹੁਤ ਪਿਆਰਾ ਹੈ ਜੀ ਇਸਦਾ। ਮੋਡਾਲ ਸਿਲਕ ਦੇ ਦੁਪੱਟੇ ਨੇ। ਅਗਲਾ ਆਰਟੀਕਲ ਆ ਗਿਆ, ਦੇਖੋ ਜੀ ਕਿੰਨਾ ਪਿਆਰਾ ਸੂਟ ਹੈ। ਹਰ ਇੱਕ ਏਜ ਦੇ ਵੀਅਰ ਕਰਨ ਵਾਲੇ ਸੂਟ ਨੇ ਇਹ, ਕੋਈ ਇਹ ਨਹੀਂ ਕਿ ਇਹਨਾਂ ਦੇ ਲਾਈਟ ਕਲਰ ਨੇ, ਬਜ਼ੁਰਗ ਲੇਡੀਜ਼ ਹੀ ਪਹਿਨ ਸਕਦੇ ਨੇ, ਬਿਲਕੁਲ ਗਰਲਿਸ਼ ਲੁੱਕ ਦੇ ਨੇ। ਹਰ ਇੱਕ ਏਜ ਦੀ ਅਕੋਰਡਿੰਗ ਬਣੀ ਹੋਈ ਹੈ ਇਹਦੀ ਆਰਟੀਕਲ। ਇਹ ਹੈ ਇਹਦਾ ਦੁਪੱਟਾ, ਇਹ ਦੇਖੋ। ਲਓ ਜੀ, ਇੱਕ ਹੋਰ ਪਿਆਰਾ ਜਿਹਾ ਆਰਟੀਕਲ ਹੈ, ਪਿਓਰ ਔਰਗੈਂਜ਼ਾ ਦਾ। ਇਹ ਦੇਖੋ, ਬਹੁਤ ਪਿਆਰਾ ਵਰਕ ਕੀਤਾ ਹੋਇਆ ਇਸ ਤੇ।
ਇਹਦੇ ਨਾਲ ਬਲੈਕ ਸਲਵਾਰ, ਘੇਰੇ ਤੇ ਵਰਕ ਹੈ ਜੀ, ਰੇਸ਼ਮ ਵਰਕ ਹੈ। ਇਹ ਫਲਾਰ ਬਣਿਆ ਹੋਇਆ ਪ੍ਰਿੰਟ ਹੈ, ਯਾਨੀ ਕਿ ਪ੍ਰਿੰਟ ਤੇ ਨਲਕੀ ਵਰਕ ਹੈ, ਨੋਟ ਸਟਿਚ ਹੈ ਔਰ ਕੱਟਦਾਣਾ ਹੈ। ਤਿੰਨ ਟਾਈਪ ਦਾ ਵਰਕ ਕੀਤਾ ਹੋਇਆ ਇਸ ਤੇ, ਹੈਂਡ ਵਰਕ ਹੈ ਸਾਰਾ। ਇਹ ਆ ਗਿਆ ਇਸ ਦਾ ਦੁਪੱਟਾ ਪਿਓਰ ਔਰਗੈਂਜ਼ਾ ਦਾ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ, pure organza, digital print, four side lace work ਕਰਕੇ, ਵਰਕ ਹੈ ਜੀ, ਲੇਸ ਨਹੀਂ ਹੈਗੀ, ਫੋਰ ਸਾਈਡ ਵਰਕ ਹੈ ਇਸ ਦੇ। ਦੇਖੋ ਕਿੰਨਾ ਪਿਆਰਾ ਸੂਟ ਹੈ। ਇਹਦੇ ਨਾਲ ਦੇ ਚਾਰ ਪੀਸ ਨੇ ਜੀ, ਬਲੈਕ ਸਲਵਾਰਾਂ ਹੋਣਗੀਆਂ। ਇਹਨਾਂ ਦੇ ਕਲਰ ਅਲੱਗ-ਅਲੱਗ ਹੋਣਗੇ। ਇਹ ਔਰੇਂਜ ਹੈ, ਇਹ ਯੈਲੋ ਕਲਰ ਹੈ। ਇਹ ਦੇਖੋ, ਇਹ ਯੈਲੋ ਚ ਹੈ। ਨੈਕਸਟ ਆ ਗਿਆ, ਇਹ ਮਜੈਂਟਾ ਕਲਰ ਚ ਹੈ, ਇਹ ਮਜੈਂਟਾ ਕਲਰ ਚ ਹੈ। ਇੱਕ ਹੋਰ ਯੈਲੋ ਕਲਰ ਹੈ। ਬਹੁਤ ਪਿਆਰੇ ਸੂਟ ਨੇ ਜੀ, ਫੁੱਲ ਪਾਰਟੀ ਵੀਅਰ ਨੇ ਇਹ, ਰੀਜ਼ਨੇਬਲ ਪ੍ਰਾਈਸ ਚ ਨੇ। ਆਹ ਲਓ ਜੀ, ਇੱਕ ਹੋਰ ਆਪਾਂ ਤੁਹਾਡੇ ਲਈ ਆਰਟੀਕਲ ਲੈ ਕੇ ਆਏ ਆ। ਪਿਓਰ ਕੈਮਰਿਕ ਕਾਟਨ ਹੈ ਇਹ, ਸੀ ਗ੍ਰੀਨ ਕਲਰ ਹੈ, ਸੀ ਗ੍ਰੀਨ ਔਰ ਬਲੂ ਇਹਦਾ ਕੰਟਰਾਸਟ ਬਣਾਇਆ ਹੋਇਆ। ਨੇਵੀ ਬਲੂ ਸਲਵਾਰ ਔਰ ਪਿਓਰ ਕਾਟਨ ਦੁਪੱਟਾ, ਪਿਓਰ ਕਾਟਨ ਦੁਪੱਟਾ ਦੇਖੋ, ਪੂਰਾ ਖੁੱਲਾ ਚੌੜਾ ਢਾਈ ਮੀਟਰ ਦਾ ਦੁਪੱਟਾ। ਇਹਦੇ ਟੂ ਸਾਈਡ ਇਹ ਗੋਲਡਨ ਬਾਰਡਰ ਜਿਹਾ ਬਣਿਆ ਹੋਇਆ। ਆਹ ਦੇਖੋ ਜੀ ਡਿਜ਼ਾਈਨ, ਉੱਪਰ ਟਾਈ ਪੱਟੀ, ਇਹ ਪ੍ਰਿੰਟ ਹੈ ਜੀ, ਸਾਰਾ ਪ੍ਰਿੰਟ ਹੈ ਇਹ। ਇਹਦੇ ਵਿੱਚ ਨੇ ਤਿੰਨ ਕਲਰ। ਆਹ ਦੇਖੋ, ਅਗਲਾ ਕਲਰ ਹੈ ਜਿਹੜਾ ਮਜੈਂਟਾ ਤੇ ਕੋਲਾ ਕਲਰ ਦਾ ਕੰਟਰਾਸਟ ਬਣਾਇਆ ਹੋਇਆ। ਏਕੇ ਟੈਕਸ ਦਾ ਹੈ ਜੀ ਇਹ, ਇਹ ਸਾਰੇ ਸੂਟ ਏਕੇ ਟੈਕਸ ਦੇ ਨੇ। ਇੱਧਰ ਆ ਗਈਆਂ ਬਾਜੂ, ਬਾਜੂ ਤੇ ਅਲੱਗ ਪ੍ਰਿੰਟ ਹੈ ਇਹਦੇ ਨਾਲ ਦਾ, ਤੇ ਆ ਸੈਂਟਰ ਚ ਆਊਗਾ। ਇਹਦੇ ਨਾਲ ਕੋਲਾ ਸਲਵਾਰ, ਇਹ ਵਾਲਾ ਦੁਪੱਟਾ ਹੈ। ਆਹ ਦੇਖੋ, ਬਹੁਤ ਸੋਹਣਾ ਦੁਪੱਟਾ ਹੈ, ਬਿਲਕੁਲ ਸੌਫਟ। ਇਹ ਆ ਗਿਆ ਜੀ ਤਿੰਨ ਕਲਰ। ਥਰਡ ਕਲਰ ਇਹ ਆ ਗਿਆ ਔਰੇਂਜ, ਇਹ ਵੀ ਕੋਲਾ ਜਿਹਾ ਸ਼ੇਡ ਹੈ, ਔਰੇਂਜ ਕੋਲਾ।
ਇਹ ਸਾਰੇ ਸੂਟ ਏਕੇ ਟੈਕਸ ਦੇ ਨੇ ਜੀ, ਪਿਓਰ ਏਕੇ ਟੈਕਸ। ਇਹਦੀ ਬੈਕ ਸਾਈਡ ਵੀ ਸਾਰਿਆਂ ਦੀ ਐਵੇਂ ਆਊਗੀ, ਦੇਖੋ ਬਹੁਤ ਸੋਹਣੀ, ਫਰੰਟ ਬੈਕ ਸੇਮ। ਫੁੱਲ ਗਰਮੀ 'ਚ ਵੀਅਰ ਕਰਨ ਵਾਲੇ ਸੂਟ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਸੋ ਇਹ ਸੀ ਜੀ ਅੱਜ ਦੀ ਆਪਣੀ ਕਲੈਕਸ਼ਨ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਸੂਟਾਂ 'ਚੋਂ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। Thank you ਤੁਹਾਡਾ ਇੱਥੇ ਤੱਕ ਬਣੇ ਰਹਿਣ ਲਈ, ਵੀਡੀਓ ਦੇਖਣ ਲਈ, ਵੀਡੀਓ ਇੰਜੋਏ ਕੀਤਾ। ਲਾਈਕ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਸੋ thank you ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you.